ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਜਿਸ ਮੁੱਦੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਚਰਚਾ ਸੀ, ਜੀ ਹਾਂ, ਲੈਂਡ ਪੂਲਿੰਗ ਦਾ ਮੁੱਦਾ, ਜਿਸ ਦਾ ਵਿਰੋਧ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਸੀ, ਜਿਸ ਦਾ ਵਿਰੋਧ ਕਿਸਾਨ ਕਰ ਰਹੇ ਸੀ ਤੇ ਹਰ ਉਹ ਸ਼ਖਸ ਕਰ ਰਿਹਾ ਸੀ ਜੋ ਪੰਜਾਬ ਦੀ ਭਲਾਈ ਚਾਹੁੰਦਾ ਹੈ, ਤੇ ਉਸ ਮੁੱਦੇ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਖਤ ਕਦਮ ਚੁੱਕਿਆ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਪੰਜਾਬ ਹਰਿਆਣਾ ਹਾਈ ਕੋਰਟ ਦੇ ਸਖਤ ਕਦਮ ਤੋਂ ਬਾਅਦ, ਤਾਕੀਦ ਤੋਂ ਬਾਅਦ ਹੁਣ ਪੰਜਾਬ ਸਰਕਾਰ ਬੈਕਫੁੱਟ ਤੇ ਆਈ ਹੈ ਤੇ ਕੱਲ ਤੱਕ ਯਾਨੀ 7 ਅਗਸਤ ਤੱਕ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਲੈਂਡ ਪੂਲਿੰਗ ਸਕੀਮ ਦੇ ਲਈ, ਉਸ ਤੇ ਰੋਕ ਲਗਾ ਦਿੱਤੀ ਗਈ ਹੈ। ਕੱਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੁੜ ਕੇ ਸੁਣਵਾਈ ਹੋਏਗੀ, ਜਿਸ ਤੋਂ ਬਾਅਦ ਕੋਰਟ ਇਹ ਤੈਅ ਕਰੇਗਾ ਕਿ Land Pooling Policy ਨੂੰ ਕੰਟੀਨਿਊ ਕਰਨਾ ਚਾਹੀਦਾ ਹੈ ਜਾਂ ਨਹੀਂ। ਹੁਣ ਇਸ ਤੇ ਪੰਜਾਬ ਸਰਕਾਰ ਅਦਾਲਤ ਦੇ ਵਿੱਚ ਵੀ ਘਿਰ ਗਈ ਹੈ ਤੇ ਪੰਜਾਬ ਦੇ ਵਿੱਚ ਗਰਾਊਂਡ ਤੇ ਤਾਂ ਪੰਜਾਬ ਸਰਕਾਰ ਘਿਰੀ ਹੋਈ ਸੀ। ਅੱਜ ਦਾ ਤੁਹਾਨੂੰ ਵਾਕਿਆ ਦੱਸ ਦਿੰਦੇ ਹਾਂ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਦੇ ਐਡਵੋਕੇਟ ਜਨਰਲ ਜਦੋਂ ਪੇਸ਼ ਹੋਏ ਤਾਂ ਸਰਕਾਰੀ ਵਕੀਲ ਨੇ ਹਾਈ ਕੋਰਟ ਨੂੰ ਕਿਹਾ ਕਿ ਸਰਕਾਰ ਕਿਸ ਗੱਲ ਦੀ ਕਾਹਲੀ 'ਚ ਹੈ ਕਿ Land Pooling Policy ਲੈ ਕੇ ਆਈ ਹੈ। ਇਸ ਦੇ ਉੱਪਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਿਰਫ 10 ਮਿੰਟ ਦਾ ਸਮਾਂ ਦਿੱਤਾ ਸੀ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਕਿ ਤੁਸੀਂ 10 ਮਿੰਟ ਦੇ ਅੰਦਰ ਅੰਦਰ ਸਰਕਾਰ ਦਾ ਪੱਖ ਰੱਖੋ, ਨਹੀਂ ਤਾਂ ਅਸੀਂ ਕੋਈ ਆਰਡਰ ਪਾਸ ਕਰਨ ਦੇ ਲਈ ਮਜਬੂਰ ਹੋ ਜਾਵਾਂਗੇ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਸਿਰਫ 10 ਮਿੰਟ ਦਾ ਸਮਾਂ ਦਿੱਤਾ ਸੀ। 10 ਮਿੰਟ ਦੇ ਲਈ ਐਡਵੋਕੇਟ ਜਨਰਲ ਬਾਹਰ ਗਏ ਤੇ ਸਰਕਾਰ ਨਾਲ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਤੇ ਆ ਕੇ ਰਿਕੁਐਸਟ ਕੀਤੀ ਕਿ ਸਾਨੂੰ ਕੱਲ ਤੱਕ ਦਾ ਸਮਾਂ ਦਿੱਤਾ ਜਾਵੇ, ਅਸੀਂ ਕੱਲ ਤੱਕ ਆਪਣਾ ਜਵਾਬ ਦਾਖਲ ਕਰ ਦਿੰਦੇ ਹਾਂ ਤੇ ਨਾਲ ਹੀ ਨਾਲ ਕੱਲ ਤੱਕ ਯਾਨੀ 7 ਅਗਸਤ ਤੱਕ ਜਦੋਂ ਸੁਣਵਾਈ ਸ਼ੁਰੂ ਹੋਏਗੀ, ਉਸ ਵੇਲੇ ਤੱਕ Land Pooling Policy ਤੇ ਰੋਕ ਲੱਗੀ ਰਹੇਗੀ। ਜੀ ਹਾਂ, ਇਸ ਵੇਲੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਇਹੀ ਹੈ ਕਿ Land Pooling Policy ਦੇ ਉੱਪਰ ਇਸ ਸਮੇਂ ਇੱਕ ਦਿਨ ਦੇ ਲਈ ਘੱਟੋ ਘੱਟ ਰੋਕ ਲਗਾ ਦਿੱਤੀ ਗਈ, ਜਿਸ ਦੀ ਮੰਗ ਕੀਤੀ ਜਾ ਰਹੀ ਸੀ ਵਿਰੋਧੀ ਧਿਰਾਂ ਵੱਲੋਂ ਤੇ ਕਿਸਾਨਾਂ ਦੇ ਵੱਲੋਂ, ਕਿਉਂਕਿ ਪੰਜਾਬ ਦੀ ਜ਼ਮੀਨ ਦੇ ਉੱਪਰ ਡਾਕਾ ਮਾਰਨ ਦਾ ਜੋ ਇਲਜ਼ਾਮ ਲਗਾਇਆ ਜਾ ਰਿਹਾ ਸੀ, ਉਸ ਬਾਰੇ ਸਭ ਤੋਂ ਵੱਡੀ ਖਬਰ ਅੱਜ ਇਹੀ ਨਿਕਲ ਕੇ ਸਾਹਮਣੇ ਆਈ ਹੈ ਕਿ ਸਰਕਾਰ ਅੱਜ ਕੋਰਟ ਦੇ ਵਿੱਚ ਝੁਕ ਗਈ ਹੈ, ਕਿਉਂਕਿ ਇਸ ਗੱਲ ਦਾ ਵਿਰੋਧ ਪੰਜਾਬ ਦੀ ਕੋਈ ਵੀ ਵਿਰੋਧੀ ਧਿਰ ਦੀ ਪਾਰਟੀ ਹੋਵੇ, ਕਿਸਾਨ ਹੋਣ ਜਾਂ ਹੋਰ ਜੋ ਲੋਕ ਪੰਜਾਬ ਦੀ ਭਲਾਈ ਚਾਹੁੰਦੇ ਨੇ, ਉਹ ਲੋਕ ਵਿਰੋਧ ਕਰ ਰਹੇ ਸੀ। Land Pooling Policy, ਤੁਹਾਨੂੰ ਪਤਾ ਹੈ ਕਿ ਪੰਜਾਬ ਦੀ 65,000 ਏਕੜ ਜ਼ਮੀਨ ਜੋ ਹੈ ਉਹ Land Pooling Policy ਦੇ ਤਹਿਤ ਆਉਣੀ ਸੀ। ਉਸ ਤੋਂ ਬਾਅਦ ਉਸ ਦੇ ਵੱਖ-ਵੱਖ ਵਪਾਰਕ ਤੇ ਰੈਜ਼ੀਡੈਂਸ਼ੀਅਲ ਕੰਮਾਂ ਦੇ ਵਿੱਚ ਲਿਆ ਜਾਣਾ ਸੀ, ਉਸ ਬਾਰੇ ਬਾਅਦ ਚੋਂ ਆਵਾਂਗੇ। ਪਰ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਪ੍ਰੀਤ ਮਹਿਤਾ, ਸਾਡੇ ਪੱਤਰਕਾਰ ਜੋ ਕਿ ਹਾਈ ਕੋਰਟ ਨੂੰ ਕਵਰ ਕਰਦੇ ਨੇ, ਇਸ ਸਮੇਂ ਫੋਨ ਲਾਈਨ ਤੇ ਜੁੜੇ ਹੋਏ ਨੇ। ਪ੍ਰੀਤ ਮਹਿਤਾ, ਜਦੋਂ ਤੁਸੀਂ ਕੋਰਟ ਦੇ ਵਿੱਚ ਸੀ, ਜਦੋਂ ਇਹ ਸਾਰੀ ਗੱਲਬਾਤ ਹੋਈ ਤਾਂ ਜੱਜ ਸਾਹਿਬ ਦੇ ਕਿਸ ਤਰ੍ਹਾਂ ਦਾ ਰਵੱਈਆ ਸੀ?
ਦੇਖੋ, ਜਿਹੜੀ Land Pooling Policy High Court 'ਚ ਚੈਲੰਜ ਹੋਈ ਆ, ਉਹਦੇ ਵਿੱਚ ਹਾਈ ਕੋਰਟ ਦਾ ਜਿਹੜਾ ਮੇਨ ਕੰਸਰਨ ਹੈ, ਜਿਹੜਾ ਮੇਨ ਹਾਈ ਕੋਰਟ ਕਹਿੰਦੇ ਆ ਕਿ ਸਾਨੂੰ ਇਸ ਪੂਰੀ ਪਾਲਿਸੀ ਤੋਂ ਸਵਾਲ ਨੇ ਜਿਹੜੇ ਸਾਡੇ, ਉਹ ਹੈਗੇ ਨੇ ਕਿ ਕਿਆ ਤੁਸੀਂ ਸੋਸ਼ਲ ਇੰਪੈਕਟ ਅਸੈਸਮੈਂਟ ਕਰਾਈ ਹੈ, ਯਾਨੀ ਕਿ ਇਸ ਪਾਲਿਸੀ ਦਾ ਸਮਾਜਿਕ ਤੌਰ ਤੇ ਉੱਥੇ ਜਿਹੜੀ ਜਿੱਥੇ ਪਾਲਿਸੀ ਲਾਗੂ ਕੀਤੀ ਜਾ ਰਹੀ ਹੈ, ਜਿੱਥੇ ਦੇ ਲੋਕਾਂ ਨੂੰ ਵਿਸਥਾਪਿਤ ਕੀਤਾ ਜਾ ਰਿਹਾ, ਉੱਥੇ ਸਮਾਜਿਕ ਤੌਰ ਤੇ ਉਹਦਾ ਕੀ ਪ੍ਰਭਾਵ ਪਏਗਾ।
ਜੀ, ਜੀ।
ਦੂਸਰਾ, ਉਹਦਾ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਕਰਵਾਇਆ ਗਿਆ ਕਿ ਨਹੀਂ, ਯਾਨੀ ਕਿ ਪਰਿਆਵਰਣ ਦਾ ਇਸ ਪਾਲਿਸੀ ਤੇ ਕੀ ਅਸਰ ਪੈ ਰਿਹਾ ਹੈ, ਕਿਉਂਕਿ ਬਹੁਤ ਸਾਰੇ ਪਿੰਡ ਜਿਹੜੇ ਉਠਾਏ ਜਾਣਗੇ, ਉਹ ਉਪਜਾਊ ਜ਼ਮੀਨ ਤੇ ਹੈਗੇ ਨੇ।
ਜੀ ਜੀ
ਉਹ ਉਪਜਾਊ ਜ਼ਮੀਨ ਤੇ ਮਲਟੀ ਕ੍ਰੌਪਸ, ਯਾਨੀ ਕਿ ਵੱਖ-ਵੱਖ ਫਸਲਾਂ ਹੁੰਦੀਆਂ ਨੇ, ਉਹ ਫਸਲਾਂ ਦਾ ਕਿੱਦਾਂ ਕੀਤਾ ਜਾਏਗਾ ਉਸ ਦੌਰਾਨ, ਜਿੰਨੀ ਦੌਰਾਨ ਇੱਥੋਂ ਚੱਕ ਕੇ ਦੂਸਰੇ, ਉਸ ਦੌਰਾਨ ਕੀ ਕੀਤਾ ਜਾਏਗਾ, ਕਿਸ ਹਾਲਾਤ 'ਚ ਉਹ ਲੋਕ ਰਹਿਣਗੇ।
ਜੀ ਜੀ।
ਜਿਹੜੀ ਤੀਸਰੀ ਹਾਈ ਕੋਰਟ ਨੇ ਗੱਲ ਕਹੀ ਹੈ, ਉਹ ਇਹ ਕਿਹਾ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਇਸ ਪਾਲਿਸੀ 'ਚ ਜਿੰਨਾਂ ਦੀ ਜ਼ਮੀਨ ਹੈ, ਉਹਦਾ ਨਾਲ ਅਸੀਂ ਮੁਆਵਜ਼ਾ ਦੇ ਦਾਂਗੇ।
ਜੀ।
ਕਹਿੰਦੇ ਓਕੇ ਡਨ, ਬਿਲਕੁਲ ਠੀਕ ਹੈ, ਤੁਸੀਂ ਮੁਆਵਜ਼ਾ ਦੇ ਦੋਗੇ, ਲੇਕਿਨ ਉਹ ਪਿੰਡ, ਉਹ ਜਿਹੜੀ ਜਿੱਥੋਂ ਲੋਕੀ ਚੱਕੋਗੇ, ਉੱਥੇ ਬਹੁਤ ਸਾਰੇ ਭੂਮੀਹੀਨ ਕਿਸਾਨ ਵੀ ਹੁੰਦੇ ਨੇ, ਜਿਹੜੇ ਕਿ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਜਿਹੜੇ ਉੱਥੇ ਲੇਬਰ ਦੇ ਤੌਰ ਤੇ ਕੰਮ ਕਰਦੇ ਨੇ, ਜਾਂ ਪਿੰਡਾਂ 'ਚ ਹੋਰ ਕਈ ਤਰੀਕੇ ਦੇ ਕਾਮਗਰ ਹੁੰਦੇ ਨੇ ਜਿਹੜੇ ਕੰਮ ਕਰਦੇ ਨੇ, ਚਾਹੇ ਉਹ ਕਾਰੀਗਰ ਹੋਣ, ਜਿਹੜੇ ਵੀ ਹੁੰਦੇ ਮਿਸਤਰੀ ਹੋਣ, ਜਿਹੜੇ ਵੀ ਬਾਕੀ ਹੈਗੇ ਨੇ, ਚਾਹੇ ਲੇਬਰ ਦੇ ਕਲਾਸ ਦੇ ਹੋਣ, ਸਬਜ਼ੀਆਂ ਵੇਚ ਰਹੇ ਨੇ, ਕੁਝ ਵੀ ਜਿਹੜਾ ਛੋਟਾ ਮੋਟਾ ਕੰਮ ਕਰਕੇ ਉੱਥੇ ਆਪਣਾ ਗੁਜ਼ਾਰਾ ਚਲਾ ਰਹੇ ਨੇ, ਜਿੰਨਾ ਕੋਲ ਜ਼ਮੀਨ ਨਹੀਂ ਹੈ ਜੀ, ਚਾਹੇ ਉਹ 1-2 ਏਕੜ ਵਾਲਿਆਂ ਨੂੰ ਵੀ ਚਲੋ ਮੁਆਵਜ਼ਾ ਮਿਲ ਜਾਏਗਾ, ਲੇਕਿਨ ਜਿਨ੍ਹਾਂ ਕੋਲ ਜ਼ਮੀਨ ਹੀ ਨਹੀਂ ਹੈ, ਜਿਨ੍ਹਾਂ ਕੋਲ ਜਿਹੜੇ ਕਾਰੀਗਰ ਹੈਗੇ ਨੇ, ਜਿਹੜੇ ਸਾਡੇ ਘਰੇ ਮਿਸਤਰੀ ਆਉਂਦੇ ਨੇ, ਲੇਬਰ ਆਉਂਦੇ ਨੇ, ਜਿਹੜੇ ਘਰ ਬਣਾਉਂਦੇ ਨੇ, ਕਾਰਪੈਂਟਰਸ ਹੈਗੇ ਨੇ, ਜਿਹੜੇ ਬਾਕੀ ਹੋਰ ਕੈਟਾਗਰੀਜ਼ ਦੀਆਂ ਨੇ, ਸਮਾਜ ਸਾਰਿਆਂ ਤੋਂ ਮਿਲ ਕੇ ਬਣਦਾ ਇੱਕ ਪਿੰਡ ਜਿਹੜਾ ਹੁੰਦਾ, ਉੱਥੇ ਸਿਰਫ ਜ਼ਮੀਨਾਂ ਵਾਲੇ ਲੋਕ ਨਹੀਂ ਰਹਿੰਦੇ।
ਬਿਲਕੁਲ, ਜੀ ਜੀ ਜੀ, ਜਾਂ ਛੋਟੀ ਕਿਸਾਨੀ ਵਾਲੇ ਹੋਣ, 1-2 ਏਕੜ ਵਾਲੇ ਹੋਣ ਜੀ, ਬੇਜ਼ਮੀਨੇ ਜੋ ਨੇ, ਬਿਲਕੁਲ ਬਿਲਕੁਲ ਜੀ ਬਿਲਕੁਲ
ਉਹਨਾਂ ਬਾਰੇ ਇਹ ਪਾਲਿਸੀ ਕੀ ਕਹਿ ਰਹੀ ਹੈ? ਉਹਨਾਂ ਬਾਰੇ ਇਹ ਪਾਲਿਸੀ ਬਿਲਕੁਲ ਸਾਇਲੈਂਟ ਹੈਗੀ ਹੈ।
ਜੀ।
ਹਾਈ ਕੋਰਟ ਨੇ ਦੂਸਰਾ ਕੰਸਰਨ ਜਤਾਇਆ ਕਿ ਪੰਜਾਬ ਇੱਕ ਬਾਰਡਰ ਸਟੇਟ ਹੈਗਾ, ਤੁਸੀਂ ਇੰਨੇ ਲਾਰਜ ਸਕੇਲ ਤੇ ਜਦੋਂ ਲੋਕਾਂ ਨੂੰ ਵਿਸਥਾਪਿਤ ਕਰੋਗੇ ਇੱਕ ਜਗ੍ਹਾ ਤੋਂ ਉਠਾ ਕੇ ਦੂਸਰੀ ਜਗ੍ਹਾ ਤੇ, ਤਾਂ ਉਹਦਾ ਕੀ ਅਸਰ ਪੈ ਸਕਦਾ? ਐਂਟੀ ਸੋਸ਼ਲ ਐਲੀਮੈਂਟਸ ਦੀ ਨਜ਼ਰ ਹਮੇਸ਼ਾ ਪੰਜਾਬ ਤੇ ਰਹਿੰਦੀ ਹੈ, ਇਸ ਕਰਕੇ ਉਹਦਾ ਵੀ ਕੀ ਅਸਰ ਪਏਗਾ।
ਜੀ।
ਬਾਕੀ ਇੱਥੇ ਪੰਜਾਬ ਦੀ ਹੋਰ ਬਹੁਤ ਪ੍ਰੋਬਲਮਸ ਹੈਗੀਆਂ ਨੇ, ਸਾਡੇ ਇੱਥੇ ਐਨਵਾਇਰਮੈਂਟ ਦੀ ਬਹੁਤ ਪ੍ਰੋਬਲਮ ਹੈ, ਗਲੋਬਲ ਵਾਰਮਿੰਗ ਬਹੁਤ ਵੱਧ ਰਹੀ ਹੈ, ਕਿਉਂਕਿ ਤੁਸੀਂ ਇਹ ਜਿਹੜੇ ਖੇਤੀ ਦੀ ਜ਼ਮੀਨਾਂ ਤੇ ਤੁਸੀਂ ਕਹਿ ਰਹੇ ਹੋ ਅਰਬਨਾਈਜੇਸ਼ਨ ਕਰਨੀ ਹੈ, ਇੰਡਸਟਰੀਅਲਾਈਜੇਸ਼ਨ ਕਰਨੀ ਹੈ, ਉਹਦਾ ਪਰਿਆਵਰਣ ਤੇ ਬਹੁਤ ਬੁਰਾ ਪ੍ਰਭਾਵ ਪਏਗਾ।
ਜੀ ਜੀ ਜੀ
ਉਹਦੇ ਬਾਰੇ ਪੰਜਾਬ ਸਰਕਾਰ ਦੀ ਕੀ ਅਸੈਸਮੈਂਟ ਹੈਗੀ ਹੈ, ਕੀ ਸਟੱਡੀ ਕੀਤੀ ਹੈ, ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ਾਂ ਲਾਗੂ ਕੀਤੀਆਂ ਜਾਣਗੀਆਂ।
ਜੀ।
ਜਦੋਂ ਇਹ ਬਹੁਤ ਸਾਰੇ ਸਵਾਲ ਜਦੋਂ ਹਾਈ ਕੋਰਟ ਤੇ ਚੱਕੇ, ਤਾਂ ਫਿਰ ਪੰਜਾਬ ਦੇ ਐਡਵੋਕੇਟ ਜਨਰਲ ਚਾਹੇ ਪੇਸ਼ ਹੋਏ ਸੀ, ਉਹਨਾਂ ਨੇ ਕਿਹਾ ਕਿ ਸਾਡੀ ਇੰਟੈਂਸ਼ਨ ਬਿਲਕੁਲ ਠੀਕ ਹੈ, ਅਸੀਂ ਬਿਲਕੁਲ ਸਹੀ ਹੈ, ਅੱਛੀ ਉਹਦੇ ਸੋਚ ਵਿੱਚ ਇਹ ਸਾਰਾ ਕੁਝ ਕਰ ਰਹੇ ਹਾਂ ਤਾਂ ਕਿ ਸਾਰਾ, ਲੇਕਿਨ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਇਹ ਸਾਰੇ ਜਿਹੜੇ ਸਵਾਲ ਹਾਈ ਕੋਰਟ ਦੇ ਹੈਗੇ ਨੇ, ਕੰਸਰਨ ਹੈਗੇ ਨੇ, ਇਹਨੂੰ ਤੁਸੀਂ ਐਡਰੈਸ ਹਜੇ ਤੱਕ ਨਹੀਂ ਕਰ ਪਾਏ। ਚਾਹੇ ਤੁਸੀਂ ਜਿੰਨੀ ਮਰਜ਼ੀ ਵਧੀਆ ਪਾਲਿਸੀ ਦੀ ਗੱਲ ਕਰੋ, ਲੇਕਿਨ ਇਹ ਸਾਰੇ ਸਵਾਲ ਬਹੁਤ ਜ਼ਰੂਰੀ ਹੈਗੇ ਨੇ। ਇੱਕ ਸਮਾਜ ਜਿੱਥੇ ਕਿ ਇਹ ਸਾਰਾ ਕੁਝ ਹੋ ਰਿਹਾ, ਉਹਨਾਂ ਤੇ ਕੀ ਅਸਰ ਪਏਗਾ, ਉਹਨਾਂ ਤੇ ਵੀ ਹੈ।
ਜੀ
ਤਾਂ ਫਿਰ ਜਦੋਂ 4 ਵਜੇ ਦਾ ਟਾਈਮ ਹੋ ਗਿਆ, ਤਾਂ ਹਾਈ ਕੋਰਟ ਨੇ ਕਿਹਾ ਕਿ ਅੱਜ ਟਾਈਮ ਪੂਰਾ ਹੋ ਗਿਆ, ਇਸ ਪਟੀਸ਼ਨ ਜਿਹੜੀ ਹੈਗੀ ਹੈ ਇਹਦੇ ਤੇ ਉੱਤੇ ਹੁਣ ਕੱਲ੍ਹ ਵੀ ਸੁਣਵਾਈ ਜਾਰੀ ਰਹੇਗੀ। ਲੇਕਿਨ ਪੰਜਾਬ ਸਰਕਾਰ ਨੂੰ ਫਿਰ ਪੁੱਛਿਆ ਕਿ ਕਿਆ ਤੁਸੀਂ ਇਸ ਲੈਂਡ ਪੂਲਿੰਗ ਦਾ ਕੰਮ ਕਰ ਰਹੇ ਹੋ? ਤਾਂ ਸਰਕਾਰ ਦੀ ਤਰਫ ਤੋਂ ਕਿਹਾ ਕਿ ਹਾਂਜੀ, ਕਈ ਚੀਜ਼ਾਂ ਚੱਲ ਰਹੀਆਂ ਨੇ, ਆਪਸ਼ਨਸ ਚੱਲ ਰਹੀ ਹੈ, ਕੁਝ ਹੋਰ ਕਈ ਉਹਨਾਂ ਨੇ ਦੱਸਿਆ ਕਿ ਪ੍ਰੋਸੈਸ ਚੱਲ ਰਿਹਾ, ਲੇਕਿਨ ਹਾਈ ਕੋਰਟ ਨੇ ਕਿਹਾ ਕਿ ਕਿਉਂਕਿ ਹੁਣ ਇਹ ਪਟੀਸ਼ਨ ਹਾਈ ਕੋਰਟ 'ਚ ਪੈਂਡਿੰਗ ਹੈ, ਕੱਲ੍ਹ ਫੇਰ ਸੁਣਵਾਈ ਹੋਣੀ ਹੈ, ਇਸ ਕਰਕੇ ਪੰਜਾਬ ਸਰਕਾਰ ਉਹਦੇ ਤੇ ਰੋਕ ਲਾਵੇ।
ਜੀ, ਜੀ।
ਤੇ ਲੇਕਿਨ ਹਾਈ ਕੋਰਟ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਨੇ ਕਈ ਸਵਾਲ ਚੁੱਕੇ, ਕਈ ਆਪੱਤੀਆਂ ਜਤਾਈਆਂ ਕਿ ਅਜੇ ਰੋਕ ਨਹੀਂ ਲਾ ਸਕਦੀ ਕਿਉਂਕਿ ਅਸੀਂ ਕਾਫੀ ਕੰਮ ਕਰ ਰਹੇ ਹਾਂ। ਤਾਂ ਫਿਰ ਹਾਈ ਕੋਰਟ ਨੇ ਸਾਫ਼ ਕਹਿਤਾ ਕਿ ਜਾਂ ਤਾਂ ਤੁਸੀਂ ਖੁਦ ਰੋਕ ਲਾ ਲਓ, ਨਹੀਂ ਤਾਂ ਫਿਰ ਹਾਈ ਕੋਰਟ ਨੂੰ ਮਜਬੂਰਨ ਰੋਕ ਲਾਣੀ ਪਏਗੀ ਇਸ ਪੂਰੀ ਪਾਲਿਸੀ ਉੱਤੇ। ਫਿਰ ਐਡਵੋਕੇਟ ਜਨਰਲ ਨੂੰ ਕਿਹਾ ਕਿ ਤੁਸੀਂ ਬਾਹਰ ਜਾਓ ਕੋਰਟ ਤੋਂ ਔਰ ਪੰਜਾਬ ਸਰਕਾਰ ਤੋਂ ਇੰਸਟਰਕਸ਼ਨਸ ਲਓ, ਜਿਹੜੇ ਆਫੀਸਰਸ ਹੈਗੇ ਨੇ ਜਾਂ ਚਾਹੇ ਸਰਕਾਰ ਹੈਗੀ ਉਹਨਾਂ ਤੋਂ ਇੰਸਟਰਕਸ਼ਨ ਲਓ ਕਿ ਉਹ ਖੁਦ ਰੋਕ ਲਾ ਰਹੇ ਨੇ ਕੱਲ੍ਹ ਤੱਕ ਜੇ ਉਹ ਰੋਕ ਪੰਜਾਬ ਸਰਕਾਰ ਰੋਕ ਲਾਉਣ ਨੂੰ ਤਿਆਰ ਨਹੀਂ ਹੈ, ਤਾਂ ਫਿਰ ਹਾਈ ਕੋਰਟ ਨੂੰ ਮਜਬੂਰਨ ਕੱਲ ਤੱਕ ਇਸ ਪੂਰੀ ਪਾਲਿਸੀ ਦਾ ਰੋਕ ਲਾਈ ਜਾਏਗੀ, ਰੋਕ ਲਾਉਣ ਤੇ ਮਜਬੂਰ ਹੋਣਾ ਪਏਗਾ।
ਜੀ ਹੂੰ ਜੀ
ਉਸ ਤੋਂ ਬਾਅਦ ਐਡਵੋਕੇਟ ਜਨਰਲ ਬਾਹਰ ਜਾਂਦੇ ਨੇ, ਫੋਨ ਤੇ ਬਿਜ਼ੀ ਰਹਿੰਦੇ ਨੇ, ਚਾਹੇ ਉੱਪਰ ਆਫੀਸ਼ੀਅਲਸ ਹੈਗੇ ਆ, ਜਿਹੜੇ ਵੀ ਉਹਨਾਂ ਦੇ ਹੈਗੇ ਨੇ ਬੌਸਿਸ ਹੈਗੇ ਨੇ, ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ।
ਜੀ
ਤਾਂ ਫਿਰ ਉਹ ਤੋਂ ਬਾਅਦ ਜਦੋਂ ਕੋਰਟ ਦਾ ਰਵੱਈਆ ਜਦੋਂ ਸਾਫ਼ ਹੀ ਹੋ ਗਿਆ ਕਿ ਹਾਈ ਕੋਰਟ ਨੇ ਕਹਤਾ ਕਿ ਜਾਂ ਤਾਂ ਤੁਸੀਂ ਰੋਕ ਲਾ ਲਓ, ਨਹੀਂ ਤਾਂ ਫਿਰ ਅਸੀਂ ਰੋਕ ਲਾਵਾਂਗੇ, ਫਿਰ ਪੰਜਾਬ ਸਰਕਾਰ ਕੋਲੇ ਦੂਸਰਾ ਆਪਸ਼ਨ ਬਚਿਆ ਨਹੀਂ ਸੀਗਾ।
ਜੀ। ਤੇ ਜਿਹੜੇ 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 ਆਬਜੈਕਸ਼ਨ ਕੋਰਟ ਨੇ ਉਠਾਏ ਸੀ ਪ੍ਰੀਤ, ਉਹ ਕੱਲ ਮੁੜ ਕੇ ਵਿਚਾਰੇ ਜਾਣਗੇ, ਮੁੜ ਕੇ ਉਹਨਾਂ ਤੇ ਚਰਚਾ ਹੋਏਗੀ ਤੇ ਕੱਲ ਇਹ ਦੇਖਿਆ ਜਾਏਗਾ ਕਿ ਹਾਈ ਕੋਰਟ ਕਿਸ ਤਰ੍ਹਾਂ ਦਾ ਇਸ ਦੇ ਉੱਪਰ ਫੈਸਲਾ ਲੈਂਦਾ ਜਾਂ ਅੱਗੇ ਦੀ ਕੀ ਗੱਲ ਆਉਂਦੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਫ਼ ਸ਼ਬਦਾਂ ਦੇ ਸਾਰੀ ਚੀਜ਼ ਸਮਝਾਈ ਕਿ ਅੱਜ ਕੋਰਟ ਦੇ ਵਿੱਚ ਹੋਇਆ ਕੀ। ਤਾਂ ਪ੍ਰੀਤ ਮਹਿਤਾ ਸਾਡੇ ਪੱਤਰਕਾਰ ਦੱਸ ਰਹੇ ਸੀ ਕਿ ਅੱਜ ਕੋਰਟ ਨੇ ਜਿਹੜੇ ਮੁੱਖ ਮੁੱਦਿਆਂ ਦੇ ਉੱਪਰ ਆਬਜੈਕਸ਼ਨ ਜਤਾਇਆ, ਉਹ ਬੇਹੱਦ ਅਹਿਮ ਨੇ। ਸਮਾਜਿਕ ਤੌਰ ਤੇ, ਇਕਨੋਮਿਕ ਤੌਰ ਤੇ ਤੇ ਐਨਵਾਇਰਮੈਂਟ ਦੇ ਪੱਖੋਂ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਵਾਲ ਚੁੱਕੇ ਗਏ ਕਿ ਜਦੋਂ Land Pooling Policy ਦੇ ਵਿੱਚ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨਾਂ ਲਈਆਂ ਜਾਣਗੀਆਂ, ਤਾਂ ਜਿਨ੍ਹਾਂ ਨੂੰ ਜ਼ਮੀਨਾਂ ਲਈਆਂ ਜਾਣਗੀਆਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਪਰ ਸਭ ਤੋਂ ਅਹਿਮ ਗੱਲ ਜਿਹੜੀ ਨਿਕਲ ਕੇ ਆਈ ਕਿ ਜਿਹੜੇ ਲੋਕ ਬੇਜ਼ਮੀਨੇ ਨੇ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਉਹਨਾਂ ਦਾ ਕੀ ਹੋਏਗਾ, ਉਹਨਾਂ ਨੂੰ ਕਿਸ ਤਰ੍ਹਾਂ ਦਾ ਮੁਆਵਜ਼ਾ ਮਿਲੇਗਾ? ਕਿਉਂਕਿ ਤੁਹਾਨੂੰ ਪਤਾ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਜੋ ਲੇਬਰ ਦਾ ਕੰਮ ਕਰਦੇ ਨੇ, ਉਹ ਦਿਹਾੜੀ ਦੇ ਉੱਪਰ ਡਿਪੈਂਡੈਂਟ ਰਹਿੰਦੇ ਨੇ, ਕਿਸਾਨਾਂ ਦੇ ਕੋਲੋਂ ਕੰਮ ਕਰਦੇ ਨੇ, ਸੀਰੀ ਦੇ ਵਜੋਂ ਕੰਮ ਕਰਦੇ ਨੇ, ਦਿਹਾੜੀਦਾਰ ਦੇ ਵਜੋਂ ਕੰਮ ਕਰਦੇ ਨੇ, ਉਹਨਾਂ ਦਾ ਕੀ ਹੋਏਗਾ? ਇਹ ਸਭ ਤੋਂ ਅਹਿਮ ਗੱਲ ਹੈ ਤੇ ਉਹਨਾਂ ਵਾਸਤੇ ਕਿਸ ਤਰ੍ਹਾਂ ਦੀ ਮੁਆਵਜ਼ੇ ਦੀ ਗੱਲ ਹੈ, ਇਹ ਵੀ ਸਭ ਤੋਂ ਵੱਡਾ ਸਵਾਲ ਸੀ। ਤੇ ਇਸ ਤੋਂ ਵੀ ਵੱਡਾ ਸਵਾਲ ਪੰਜਾਬ ਦੀ ਆਬੋ ਹਵਾ ਨੂੰ ਲੈ ਕੇ, ਕਿਉਂਕਿ ਪਿੰਡਾਂ ਦੀ ਜ਼ਮੀਨ ਤੁਸੀਂ ਅਕਵਾਇਰ ਕਰੋਗੇ, ਉਸ ਤੋਂ ਬਾਅਦ ਜੋ ਦਰਖਤ ਵੱਢੇ ਜਾਣਗੇ, ਕਿਉਂਕਿ ਉਹ ਡਿਵੈਲਪ ਹੋਣਗੀਆਂ, ਦਰਖਤ ਵੱਢੇ ਜਾਣਗੇ, ਉਹਨਾਂ ਦਾ ਕੀ ਹੋਏਗਾ? ਉਸ ਦੇ ਇਵਜ਼ 'ਚ ਕੀ ਲੱਗੇਗਾ? ਗ੍ਰੀਨ ਏਰੀਆ ਖਤਮ ਹੋਏਗਾ, ਉਸ ਦੇ ਬਾਰੇ ਕੀ ਹੋਏਗਾ? ਤੇ ਇਹ ਸਾਰੇ ਕੰਸਰਨ ਜੋ ਸੀ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁੱਕੇ ਗਏ। ਕੱਲ ਤੱਕ ਰੋਕ ਲਗਾਈ ਗਈ ਹੈ। ਉਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਪੰਜਾਬ ਸਰਕਾਰ ਜੇਕਰ ਆਪਣੇ ਤਰਕਾਂ ਤੇ ਖਰੀ ਉਤਰਦੀ ਹੈ ਤਾਂ ਹੀ ਗੱਲ ਅੱਗੇ ਵਧੇਗੀ, ਨਹੀਂ ਤਾਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਅੱਗੇ ਕੋਈ ਫੈਸਲਾ ਲੈ ਸਕਦੀ ਹੈ। ਤਾਂ ਸਭ ਤੋਂ ਵੱਡੀ ਜਿੱਤ ਉਹਨਾਂ ਧਿਰਾਂ ਦੀ ਹੈ ਜੋ Land Pooling Policy ਨੂੰ ਲੈ ਕੇ ਕਈ ਦਿਨਾਂ ਤੋਂ ਪ੍ਰਦਰਸ਼ਨ ਕਰ ਰਹੇ ਸੀ। ਕਈ ਥਾਵਾਂ ਦੇ ਉੱਪਰ ਧੱਕਾ ਮੁੱਕੀ ਵੀ ਹੋਈ ਕਿਸਾਨਾਂ ਦੇ ਨਾਲ, ਪੁਲਿਸ ਦੀ ਧੱਕਾ ਮੁੱਕੀ ਵੀ ਹੋਈ। ਤੁਹਾਨੂੰ ਯਾਦ ਹੋਏਗਾ ਕਿ ਕਈ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਪੁਲਿਸ ਪਹੁੰਚੀ ਤੇ ਕਿਸਾਨਾਂ ਦੇ ਨਾਲ ਆਹਮੋ ਸਾਹਮਣੇ ਹੋਏ ਤੇ ਉੱਥੇ ਮਾਹੌਲ ਵਿਗੜਦਾ ਹੋਇਆ ਨਜ਼ਰ ਆਇਆ। ਤਾਂ ਪੰਜਾਬ ਦੀ ਅੱਜ ਦੀ 6 ਅਗਸਤ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ Land Pooling Policy ਦੇ ਉੱਪਰ ਆਬਜੈਕਸ਼ਨ ਜਤਾਇਆ ਪੰਜਾਬ ਹਰਿਆਣਾ ਹਾਈ ਕੋਰਟ ਨੇ, ਕੱਲ ਤੱਕ ਇਸ ਤੇ ਰੋਕ ਲੱਗੀ ਹੈ। ਸ਼੍ਰੋਮਣੀ ਅਕਾਲੀ ਦਲ ਲਗਾਤਾਰ ਇਸ ਦਾ ਵਿਰੋਧ ਕਰ ਰਹੀ ਸੀ, ਚਾਹੇ ਬਠਿੰਡਾ ਹੋਵੇ, ਲੁਧਿਆਣਾ ਹੋਵੇ ਜਾਂ ਹੋਰ ਜ਼ਿਲ੍ਹੇ ਹੋਣ, ਉਹਨਾਂ ਤੇ ਇਸ ਦਾ ਵਿਰੋਧ ਚੱਲ ਰਿਹਾ ਸੀ ਤੇ ਕਿਸਾਨਾਂ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਤੁਹਾਨੂੰ ਛੋਟਾ ਮੋਟਾ ਮੋਟਾ ਦੱਸ ਦਈਏ ਕਿ Land Pooling Policy ਕੀ ਹੈ। 65,000 ਏਕੜ ਜ਼ਮੀਨ ਪੰਜਾਬ ਦੀ Land Pooling Policy ਦੇ ਤਹਿਤ ਸਰਕਾਰ ਅਕਵਾਇਰ ਕਰੇਗੀ। ਇਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਕਿ ਲੁਧਿਆਣਾ, ਬਠਿੰਡਾ, ਪਟਿਆਲਾ, ਜਲੰਧਰ, ਅੰਮ੍ਰਿਤਸਰ, ਇਹਨਾਂ ਸਾਰੇ ਜ਼ਿਲ੍ਹਿਆਂ 'ਚ ਇਹ Land Pooling Policy ਲਿਆਂਦੀ ਗਈ ਹੈ। ਇੱਥੋਂ 65,000 ਏਕੜ ਜ਼ਮੀਨ ਅਕਵਾਇਰ ਕੀਤੀ ਜਾਏਗੀ। ਉਸ ਤੋਂ ਬਾਅਦ ਕਿਹਾ ਗਿਆ ਕਿ ਕਿਸਾਨਾਂ ਨੂੰ ਜਦੋਂ ਅਸੀਂ ਅਕਵਾਇਰ ਕਰ ਲਾਂਗੇ, 3 ਸਾਲ ਤੱਕ 50,000 ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਏਗਾ। ਜੇਕਰ ਕੰਸਟਰਕਸ਼ਨ 3 ਸਾਲ ਤੋਂ ਪਹਿਲਾਂ ਸ਼ੁਰੂ ਹੁੰਦੀ ਹੈ ਤਾਂ ਇਹ ਮੁਆਵਜ਼ਾ 1 ਲੱਖ ਰੁਪਏ ਹੋ ਜਾਏਗਾ।
ਪਰ ਜੇਕਰ 3 ਸਾਲਾਂ ਬਾਅਦ ਵੀ ਕੰਸਟਰਕਸ਼ਨ ਸ਼ੁਰੂ ਨਹੀਂ ਹੁੰਦੀ ਤਾਂ ਕਿਸਾਨਾਂ ਦੇ ਖਾਤੇ ਦੇ ਵਿੱਚ ਕੋਈ 50,000, ਕੋਈ 1 ਲੱਖ ਨਹੀਂ ਆਏਗਾ। ਯਾਨੀ ਅਜਿਹੇ ਕਈ ਸਵਾਲ ਸੀ ਜਿਨ੍ਹਾਂ ਦੇ ਉੱਪਰ ਆਬਜੈਕਸ਼ਨ ਸੀ। ਸਰਕਾਰ ਇਸ ਨੂੰ ਚੰਗੀ ਸਕੀਮ ਕਹਿ ਰਹੀ ਹੈ, ਕਿਸਾਨ ਅਤੇ ਵਿਰੋਧੀ ਪਾਰਟੀਆਂ ਇਸ ਨੂੰ ਮਾੜੀ ਸਕੀਮ ਕਹਿ ਰਹੀਆਂ ਨੇ, ਪਰ ਇਸ ਦੇ ਵਿੱਚ ਜੋ ਐਂਟਰੀ ਹੋਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੀ, ਉਸ ਤੋਂ ਬਾਅਦ ਸਵਾਲ ਖੜੇ ਹੋ ਗਏ ਨੇ ਕਿ Land Pooling Policy ਅੱਗੇ ਜਾਰੀ ਰਹੇਗੀ ਵੀ ਜਾਂ ਨਹੀਂ ਰਹੇਗੀ।